ਸਤਿ ਸ਼੍ਰੀ ਅਕਾਲ, R P D ਚੌਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਸਿਆਸਤ ਦੀਆਂ ਖਬਰਾਂ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ, ਜਿਸ ਵਿੱਚ ਅਸੀਂ ਪੰਜਾਬ ਦੀ ਸਿਆਸਤ ਦੇ ਉੱਤੇ ਚਰਚਾ ਕਰਦੇ ਹਾਂ ਤੇ ਸੱਚ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਮੈਂ ਸ਼ੀਤਲ ਠਾਕੁਰ ਹਾਜ਼ਰ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲਾਂ ਜਿਸ ਖਬਰ ਦੇ ਉੱਤੇ ਅਸੀਂ ਚਰਚਾ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਦੱਸ ਦਈਏ ਕਿ ਕੱਲ ਹੀ ਪੰਦਰਾਂ ਅਗਸਤ ਜਿਹੜੀ ਹੈ ਮਨਾਈ ਗਈ ਆਜ਼ਾਦੀ ਦਿਵਸ, ਉਨਾਸੀਵਾਂ ਆਜ਼ਾਦੀ ਦਿਵਸ ਜਿਹੜਾ ਦੇਸ਼ ਭਰ ਦੇ ਵਿੱਚ ਮਨਾਇਆ ਗਿਆ।
ਜੀ।
ਗੱਲ ਆਪਣੇ ਸੂਬੇ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਜਗ੍ਹਾ ਤੇ ਜਾ ਕੇ ਝੰਡਾ ਲਹਿਰਾਉਂਦੇ ਨੇ ਤੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦੀ ਗੱਲ ਕਰਦੇ ਨੇ, ਉੱਥੇ ਹੀ ਦੂਜੇ ਪਾਸੇ ਆਜ਼ਾਦੀ ਦਿਵਸ ਵਾਲੇ ਦਿਨ ਹੀ ਬੇਰੋਜ਼ਗਾਰ ਪੀਟੀਆਈ ਯੂਨੀਅਨ ਦੇ ਵੱਲੋਂ ਮੋਹਾਲੀ ਦੇ ਸਿੱਖਿਆ ਵਿਭਾਗ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਗਾਇਆ ਗਿਆ, ਜੋ ਕਿ ਪੰਦਰਾਂ ਅਗਸਤ ਨੂੰ ਚੌਥਾ ਦਿਨ ਸੀਗਾ।
ਜੀ
ਸੋ ਆਜ਼ਾਦੀ ਦੇ ਦਿਹਾੜੇ ਮੌਕੇ ਵੀ ਇਹ ਧਰਨਾ ਜਾਰੀ ਰਿਹਾ।
ਜੀ ਬਿਲਕੁਲ।
ਯੂਨੀਅਨ ਦੇ ਜਿਹੜੇ ਆਗੂ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੀਟੀਆਈ ਅਧਿਆਪਕਾਂ ਦੀਆਂ ਦੋ ਹਜ਼ਾਰ ਪੋਸਟਾਂ ਦਾ ਤੇਈ ਜੁਲਾਈ ਨੂੰ ਪੋਰਟਲ ਆਨਲਾਈਨ ਜਿਹੜਾ ਕੀਤਾ ਗਿਆ ਸੀ, ਪਰ ਗਿਆਰਾਂ ਅਗਸਤ ਨੂੰ ਨੋਟੀਫਿਕੇਸ਼ਨ ਭਰਤੀ ਬੋਰਡ ਵੱਲੋਂ ਵਾਪਸ ਲੈ ਲਈ ਗਈ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਯੂਨੀਅਨ ਦੇ ਵੱਲੋਂ ਸਿੱਖਿਆ ਵਿਭਾਗ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਭਰਤੀ ਦੇ ਉੱਪਰ ਕੇਸ ਹੋ ਗਿਆ ਹੈ ਤੇ ਜੱਜ ਸਾਹਿਬ ਦੇ ਵੱਲੋਂ ਇਹ ਨੋਟੀਫਿਕੇਸ਼ਨ ਵਾਪਸ ਲੈਣ ਦੇ ਲਈ ਵੀ ਕਹਿ ਦਿੱਤਾ ਗਿਆ।
ਜੀ ਬਿਲਕੁਲ।
ਸੋ ਇਸ ਤਰੀਕੇ ਦੇ ਨਾਲ ਜਿੱਥੇ ਇੱਕ ਪਾਸੇ ਤਾਂ ਆਜ਼ਾਦੀ ਦਿਹਾੜਾ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਕਿ ਅਸੀਂ ਆਜ਼ਾਦ ਹੋ ਚੁੱਕੇ ਹਾਂ, ਕਿਉਂਕਿ ਆਜ਼ਾਦੀ ਦੀ ਕੀਮਤ ਉਹੀ ਜਾਣਦਾ ਹੈ ਜਿਸਨੇ ਗੁਲਾਮੀ ਵੇਖੀ ਹੋਵੇ, ਤੇ ਦੂਜੇ ਪਾਸੇ ਅੱਜ ਵੀ ਵਿਭਾਗਾਂ ਦੇ ਵਿੱਚ ਧਰਨੇ ਪ੍ਰਦਰਸ਼ਨ ਜਾਰੀ ਨੇ।
ਜੀ ਬਿਲਕੁਲ।
ਕੀ ਕਹਿੰਦੇ ਹੋ?
ਅ ਸ਼ੀਤਲ ਜੀ, ਇੱਕ ਪੰਜਾਬੀ ਦੇ ਬੜੇ ਵੱਡੇ ਕਵੀ ਹੋਏ ਨੇ ਗੁਰਦਾਸ ਰਾਮ ਆਲਮ।
ਜੀ
ਗੁਰਦਾਸ ਰਾਮ ਆਲਮ ਦੀ ਇੱਕ ਕਵਿਤਾ ਆ ਆਜ਼ਾਦੀ, ਉਹ ਉਹਦੇ ਵਿੱਚ ਇਸ ਆਜ਼ਾਦੀ ਦਿਹਾੜੇ ਦੇ ਜਸ਼ਨ ਤੇ ਹਕੀਕਤ ਨੂੰ ਪੂਰੀ ਤਰ੍ਹਾਂ ਬਿਆਨ ਕੀਤਾ ਗਿਆ, ਜਿਹਦੇ ਸਟਾਰਟਿੰਗ ਦੇ ਵਿੱਚ ਉਹ ਕਹਿੰਦੇ ਦਸ ਵੀ ਨਿਹਾਲਿਆ ਆਜ਼ਾਦੀ ਆਈ ਕਿ ਨਹੀਂ ਆਈ, ਤਾਂ ਅੱਗੋਂ ਨਿਹਾਲਾ ਕਹਿੰਦਾ ਨਾ ਮੈਂ ਖਾਧੀ, ਨਾ ਮੈਂ ਦੇਖੀ, ਨਾ ਮੈਂ ਸੁਣੀ।
ਹੂੰ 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 ਹੂੰ
ਸੋ ਇਹ ਕਵਿਤਾ ਦਾ ਪੂਰਾ ਸਾਰ ਇਹੀ ਆ ਵੀ ਜਿਹੜੀ ਆਜ਼ਾਦੀ ਆ ਕੁਛ ਇੱਕ ਲੋਕਾਂ ਦੇ ਘਰਾਂ 'ਚ ਆਈ ਆ, ਬਾਕੀ ਸਾਰੇ ਇਸ ਤੋਂ ਵਿਰਵੇ ਨੇ।
ਹੂੰ ਹੂੰ
ਹਰ ਸਾਲ ਆਜ਼ਾਦੀ ਦਿਹਾੜੇ ਦੇ ਜਿਹੜੇ ਜਸ਼ਨ ਮਨਾਏ ਜਾਂਦੇ ਆ, ਤੁਸੀਂ ਦੇਖ ਲਓ ਪ੍ਰੈਕਟੀਕਲੀ ਚੀਜ਼ਾਂ ਨੂੰ ਜੇ ਦੇਖੋਗੇ ਤਾਂ ਉਹਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਜਿਹੜੀ ਆ ਪ੍ਰੋ ਪ੍ਰੋਗਰਾਮਾਂ ਦੇ ਵਿੱਚ ਉਹ ਨਾ ਦੇ ਬਰਾਬਰ ਹੁੰਦੀ ਆ।
ਜੀ ਹੂੰ ਹੂੰ
ਜਿਹੜੇ ਸਟੇਡੀਅਮਾਂ ਦੇ ਵਿੱਚ ਪ੍ਰੋਗਰਾਮ ਕੀਤੇ ਜਾਂਦੇ ਆ, ਉਹਦੇ ਵਿੱਚ ਉੱਥੇ ਸਰਕਾਰੀ ਮੁਲਾਜ਼ਮਾਂ ਨੂੰ ਡਿਊਟੀ ਲੱਗਦੀ ਆ ਵੀ ਤੁਸੀਂ ਉਸ ਪ੍ਰੋਗਰਾਮ 'ਚ ਹਾਜ਼ਰ ਰਹਿਣਾ, ਚਾਹੇ ਉਹ
ਹੂੰ ਬਿਲਕੁਲ, ਤੇ ਵਿਦਿਆਰਥੀ ਵਰਗ ਹੁੰਦਾ ਹੈ। ਜੀ।
ਬਿਲਕੁਲ, ਚਾਹੇ ਉਹ ਸਿੱਖਿਆ ਵਿਭਾਗ ਦੇ ਨੇ, ਚਾਹੇ ਹੋਰ ਵਿਭਾਗਾਂ ਦੇ ਨੇ, ਸਾਰਿਆਂ ਦੀਆਂ ਡਿਊਟੀਆਂ ਇੱਕ ਸੈੱਟ ਪੈਟਰਨ ਆ, ਝੰਡਾ ਲਹਿਰਾਇਆ ਜਾਣਾ, ਗਰੀਬ ਕੁੜੀਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾਣੀਆਂ ਨੇ ਤੇ ਜਿਹੜੇ ਦਫ਼ਤਰਾਂ ਦੇ ਕਲਰਕ ਨੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣੇ ਨੇ, ਬਹੁਤ ਵਧੀਆ ਮੁਲਾਜ਼ਮ ਨੇ।
ਹੂੰ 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 ਹੂੰ
ਇੱਕ ਫਿਰ ਉਹਦੇ 'ਚ ਮਾਰਚ ਪਾਸਟ ਹੋਣਾ, ਜਿਹਦੇ 'ਚ ਪੀ ਪੁਲਿਸ ਦੀ ਟੁਕੜੀ ਹੋਣੀ ਆ, ਉਹਦੇ ਮਗਰ ਫਿਰ ਵਿਦਿਆਰਥੀਆਂ ਨੇ ਨੱਚਦੇ ਗਾਉਂਦੇ ਆਉਣਾ ਆ, ਵਿੱਚ ਹੀ ਫਾਇਰ ਬ੍ਰਿਗੇਡ ਵਾਲਿਆਂ ਨੇ ਆ ਜਾਣਾ ਆ।
ਹੂੰ ਬਿਲਕੁਲ।
ਇੱਦਾਂ ਦਾ ਇੱਕ ਸੈੱਟ ਪੈਟਰਨ ਆ ਹਰ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ।
ਹੂੰ ਜੀ।
ਪਰ ਇਹਦੇ ਤੋਂ ਬਿਨਾਂ ਕੁਛ ਵੀ ਉਹਦੇ ਵਿੱਚ ਨਵਾਂ ਨਹੀਂ ਹੋ ਰਿਹਾ ਤੇ ਹਰ ਸਾਲ ਲੀਡਰਾਂ ਦੇ ਉਹੀ ਭਾਸ਼ਣ ਹੁੰਦੇ ਨੇ।
ਜੀ। ਹੂੰ
ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪੰਜਾਬ ਦੇ ਵਜ਼ੀਰ ਨੇ ਝੰਡੇ ਚੜਾਉਂਦੇ ਨੇ।
ਹੂੰ
ਇੱਕ ਜਗ੍ਹਾ ਰਾਜ ਪੱਧਰੀ ਸਮਾਗਮ ਹੁੰਦਾ।
ਹੂੰ
ਐਤਕੀ ਉਹ ਰਾਜ ਪੱਧਰੀ ਜਿਹੜਾ ਸਮਾਗਮ ਹੈ ਫਰੀਦਕੋਟ ਦੇ ਵਿੱਚ ਹੋਇਆ, ਜਿੱਥੇ ਮੁੱਖ ਮੰਤਰੀ ਸਾਹਿਬ ਨੇ ਝੰਡਾ ਚੜਾਇਆ ਤੇ ਦਾਅਵੇ ਕੀਤੇ ਨੇ, ਮਤਲਬ ਆਪਣੀਆਂ ਸਰਕਾਰ ਦੀਆਂ ਉਹਨਾਂ ਨੇ ਪ੍ਰਾਪਤੀਆਂ ਦੱਸੀਆਂ ਨੇ, ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਅਸੀਂ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਨੇ।
ਹੂੰ ਜੀ, ਹੂੰ ਬਿਲਕੁਲ।
ਦੂਜੇ ਪਾਸੇ ਆਲਮ ਇਹ ਆ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਪੀਟੀਆਈ, ਬੇਰੁਜ਼ਗਾਰ ਪੀਟੀਆਈ ਅਧਿਆਪਕ ਜਿਹੜੇ ਨੇ ਚੰਡੀਗੜ੍ਹ ਜਿਹੜੇ ਨੇ ਉਹ ਮੋਹਾਲੀ ਦੇ ਵਿੱਚ ਉਹ ਧਰਨੇ ਤੇ ਬਹਿ ਗਏ ਨੇ ਵੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਹੂੰ ਉਹਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਜੀ। ਬਿਲਕੁਲ।
ਗੱਲ ਇੱਥੇ ਹੀ ਬਸ ਨਹੀਂ ਆ।
ਹੂੰ
ਦੂਜੇ ਪਾਸੇ ਪੰਜਾਬ ਰੋਡਵੇਜ ਦੇ ਮੁਲਾਜ਼ਮ, ਪਨ ਬੱਸ ਦੇ ਮੁਲਾਜ਼ਮ, ਜਿਹੜੇ ਕੱਚੇ ਮੁਲਾਜ਼ਮ ਆ, ਉਹ ਪਿਛਲੇ ਤਿੰਨ ਦਿਨ ਤੋਂ ਹੜਤਾਲ ਤੇ ਨੇ।
ਬਿਲਕੁਲ। ਹੂੰ
ਪੰਜਾਬ ਦੇ ਵਿੱਚ
ਹੂੰ ਤੇ ਦੇਰ ਸਵੇਰੋਂ ਵੈਸੇ ਵੀ ਹੜਤਾਲ ਤੇ ਰਹਿੰਦੇ ਨੇ ਜੀ।
ਬਿਲਕੁਲ ਉਹ ਪੂਰੀ ਤਰ੍ਹਾਂ ਪੰਜਾਬ ਦਾ ਟਰਾਂਸਪੋਰਟ ਸਿਸਟਮ ਇਸ ਵੇਲੇ ਠੱਪ ਹੋਇਆ ਪਿਆ ਆ।
ਬਿਲਕੁਲ, ਆਮ ਜਨਤਾ ਵੀ ਉਹ ਪਰੇਸ਼ਾਨ ਹੋ ਰਹੀ ਹੈ।
ਜੀ ਬਿਲਕੁਲ। ਤੀਜਾ, ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਹੜਤਾਲ ਤੇ ਨੇ।
ਹੂੰ ਹੂੰ ਤੇ ਫਿਰ ਅਸੀਂ ਕਿਸ ਤਰ੍ਹਾਂ ਦੀ ਆਜ਼ਾਦੀ ਮਨਾ ਰਹੇ ਹਾਂ?
ਪੰਜਾਬ ਦੇ ਵਿੱਚ ਸੂਬਾ ਪੱਧਰੀ ਉਹਨਾਂ ਦੇ ਹੜਤਾਲ ਚੱਲ ਰਹੀ ਆ।
ਹੂੰ ਹੂੰ
ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੇ ਮਸਲੇ ਨੇ ਜਿਨ੍ਹਾਂ ਨੂੰ ਸਰਕਾਰ ਮੰਨ ਨਹੀਂ ਰਹੀ ਆ।
ਹੂੰ
ਅੱਛਾ, ਲੜਾਈ ਕਾਹਦੀ ਆ? ਲੜਾਈ ਉਹਨਾਂ ਦੇ ਪਿੱਛੇ ਇਹ ਆ ਵੀ ਸਰਕਾਰ ਨੇ ਇੱਕ ਮਿਨੀਮਮ ਸ਼ਰਤਾਂ ਤੈਅ ਕੀਤੀਆਂ ਹੋਈਆਂ ਵੀ ਇੰਨੀ ਤੁਹਾਡੀ ਡਿਗਰੀ ਹੋਵੇ, ਡਿਗਰੀ ਤੋਂ ਬਾਅਦ ਆਹ ਤੁਹਾਡਾ ਡਿਪਲੋਮਾ ਹੋਵੇ, ਆਹ ਤੁਹਾਡਾ ਮਾਸਟਰ ਡਿਗਰੀ ਹੋਵੇ, ਉਸ ਤੋਂ ਬਾਅਦ ਜੇ ਤੁਸੀਂ ਐਲੀਜੀਬਲ ਹੁੰਦੇ ਆ ਉਹਦੇ ਬਦਲੇ 'ਚ ਤੁਹਾਨੂੰ ਨੌਕਰੀ ਦਿੱਤੀ ਜਾਊ।
ਜੀ।
ਉਹ ਕਹਿੰਦੇ ਵੀ ਸਾਨੂੰ ਇੰਨਾ ਅਸੀਂ ਪੜ੍ਹ ਗਏ ਹਾਂ, ਲਿਖ ਗਏ ਹਾਂ, ਅਸੀਂ ਐਲੀਜੀਬਲ ਵੀ ਹਾਂ, ਤੇ ਸਰਕਾਰ ਦੇ ਵਿਭਾਗਾਂ ਦੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਪੋਸਟਾਂ ਖਾਲੀ ਨੇ ਤੇ ਸਾਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਹੂੰ
ਤੇ ਨੌਕਰੀਆਂ ਦੀ ਮੰਗਾਂ ਲੈਣ ਲਈ ਜਦੋਂ ਉਹ ਧਰਨਾ ਪ੍ਰਦਰਸ਼ਨ ਦੇ ਰਾਹ ਤੇ ਪੈਂਦੇ ਨੇ ਤੇ ਫਿਰ ਡਾਂਗਾਂ ਪੈਂਦੀਆਂ ਨੇ।
ਜੀ, ਹੂੰ
ਕੇਜਰੀਵਾਲ ਸਾਹਿਬ ਜਿਹੜੀ ਇੱਕ ਬੀਬਾ ਨੂੰ ਟੈਂਕੀ ਤੋਂ ਲਾਹ ਕੇ ਲਿਆਏ ਸੀ, ਜਿਹਨੂੰ ਉਹਨਾਂ ਨੇ ਭੈਣ ਬਣਾਇਆ ਸੀ, ਮਾਨ ਸਾਹਿਬ ਨੇ ਵੀ ਹੁਣ ਜਦੋਂ ਪਿੱਛੇ ਜੇ ਸੁਨਾਮ ਦੇ ਵਿੱਚ ਇਹਨਾਂ ਨੇ ਪ੍ਰੋਗਰਾਮ ਕੀਤਾ ਤਾਂ ਕਿ ਉਹ ਬੀਬਾ ਜੀ ਫੇਰ ਬਾਹਰ ਨਾ ਆ ਜਾਣ, ਉਹਦੇ ਘਰ ਦੇ ਬਾਹਰ ਪੁਲਿਸ ਤੈਨਾਤ ਕਰ ਦਿੱਤੀ ਗਈ ਤਾਂ ਕਿ ਇਹ ਉਹ ਆਪਣੀ ਆਵਾਜ਼ ਬੁਲੰਦ ਨਾ ਕਰ ਸਕਣ।
ਬਿਲਕੁਲ। ਹੂੰ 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 ਬੁਲੰਦ ਨਾ ਕਰ ਸਕੇ ਜੀ।
ਅੱਛਾ, ਇਹ ਇਨਕਲਾਬ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਆਜ਼ਾਦੀ ਦੀ ਜਿਹੜੀ ਇੱਕ ਹਕੀਕੀ ਆਜ਼ਾਦੀ ਦੀ ਦਿਸ਼ਾ ਦੇ ਵਿੱਚ ਕੰਮ ਕੀਤਾ ਆ, ਲੋਕਾਂ ਨੂੰ ਸੱਚੀ ਮੁੱਚੀ ਉਹਨਾਂ ਦੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹਨਾਂ ਨੂੰ ਮੁਹੱਈਆ ਕੀਤੀਆਂ ਨੇ।
ਬਿਲਕੁਲ। ਹੂੰ ਹੂੰ
ਪਰ ਗੱਲ ਜ਼ਮੀਨੀ ਪੱਧਰ ਦੀ ਆ।
ਹੂੰ
ਜ਼ਮੀਨੀ ਪੱਧਰ ਤੇ ਹੋ ਕੀ ਰਿਹਾ ਆ?
ਜੀ।
ਜ਼ਮੀਨੀ ਪੱਧਰ ਤੇ ਹਾਲਾਤ ਦੇ ਵਿੱਚ ਕੋਈ ਸਿਫਤੀ ਤਬਦੀਲੀ ਨਹੀਂ ਹੋ ਰਹੀ।
ਹੂੰ
ਲੋਕ ਅੱਜ ਵੀ ਉਹਨਾਂ ਹੀ ਸਾਰੀਆਂ ਸਮੱਸਿਆਵਾਂ ਨਾਲ ਦੋ ਚਾਰ ਹੋ ਰਹੇ ਸੀਗੇ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ।
ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦੇ ਸੀਗੇ। ਜੀ।
ਇਸੇ ਕਰਕੇ ਲੋਕ ਪੂਰੀ ਤਰ੍ਹਾਂ ਨਾ ਖੁਸ਼ ਨੇ।
ਹੂੰ
ਉਹਨਾਂ ਨੂੰ ਹਾਂ ਇੰਨਾ ਜ਼ਰੂਰ ਆ ਵੀ ਲੋਕਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਜ਼ਰੂਰ ਆ, ਉਹ ਆਪਣੇ ਸਟੇਟਸ ਲਾਉਂਦੇ ਨੇ, ਆਜ਼ਾਦੀ ਦਿਹਾੜੇ ਦੀਆਂ ਇੱਕ ਦੂਜਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਨੇ।
ਜੀ। ਹੂੰ
ਇੱਦਾਂ ਨਹੀਂ ਵੀ ਲੋਕਾਂ ਦੇ ਮਨ ਦੇ ਵਿੱਚ ਆਜ਼ਾਦੀ ਨੂੰ ਲੈ ਕੇ ਕੋਈ ਭਾਵਨਾ ਨਹੀਂ ਆ, ਪਰ ਉਹ ਇੱਕ ਦੂਜੇ ਨੂੰ ਸੈਲੀਬ੍ਰੇਟ ਤਾਂ ਕਰਦੇ ਨੇ, ਪਰ ਜਿਹੜੇ ਸਰਕਾਰੀ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਉਹ ਸ਼ਮੂਲੀਅਤ ਤੋਂ ਇਨਕਾਰ ਹੋ ਜਾਂਦੇ ਆ।
ਹੂੰ ਹੂੰ
ਉਹਨਾਂ ਨੂੰ ਇਹ ਲੱਗਦਾ ਵੀ ਹੈ ਕੁਛ ਨਹੀਂ ਹੈ ਇਹਦੇ ਵਿੱਚ, ਕਿਉਂਕਿ ਲੋਕਾਂ ਦੀ ਨਾਰਾਜ਼ਗੀ ਇਹ ਆ ਵੀ ਪਹਿਲੇ ਵੀ ਝੂਠੇ ਆ, ਇਹ ਵੀ ਝੂਠੇ ਆ, ਤੇ ਗਾਂਹ ਜਿਹੜੇ ਆਉਣਗੇ ਸ਼ਾਇਦ ਉਹ ਵੀ ਝੂਠੇ ਹੀ ਆਉਣਗੇ।
ਹੂੰ ਹੋਣਗੇ, ਬਿਲਕੁਲ।
ਸੋ ਇਹ ਇੱਕ ਵੱਡਾ ਮਸਲਾ ਜਿਹਦੇ
ਕਿਤੇ ਨਾ ਕਿਤੇ ਬਿਲਕੁਲ ਸਰਕਾਰਾਂ ਜਿਹੜੀਆਂ ਨੇ ਮਨੋਂ ਲੱਥ ਚੁੱਕੀਆਂ ਨੇ ਲੋਕਾਂ ਦੇ।
ਲੋਕਾਂ ਦੇ ਮਨੋਂ ਪੂਰੀ ਤਰ੍ਹਾਂ ਲਿੱਥ ਚੁੱਕੀਆਂ, ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ।
ਜੀ ਬਿਲਕੁਲ ਬਿਲਕੁਲ।
ਲੋਕਾਂ ਦਾ ਅਸਲ 'ਚ ਲੀਡਰਾਂ ਤੋਂ ਹੀ ਵਿਸ਼ਵਾਸ ਚੁੱਕਿਆ ਜਾ ਚੁੱਕਿਆ।
ਹੂੰ ਹੂੰ
ਇਸੇ ਕਰਕੇ ਉਹਨਾਂ ਨੂੰ ਇਹ ਲੱਗਦਾ ਵੀ ਜੇ ਸਾਨੂੰ ਆਪਣੀਆਂ ਮੰਗਾਂ ਮਸਲੇ ਮਨਵਾਉਣੇ ਆ ਤੇ ਸਾਡੇ ਕੋਲ ਜਿਹੜਾ ਸਾਡੀ ਜਮਹੂਰੀਅਤ ਨੇ, ਸਾਡੇ ਲੋਕਤੰਤਰ ਨੇ ਜਿਹੜਾ ਉਹਨਾਂ ਨੂੰ ਇੱਕ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਦਿੱਤਾ ਆ, ਸ਼ਾਂਤੀਪੂਰਨ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਦਾ ਹੱਕ ਦਿੱਤਾ ਆ, ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਆ, ਉਹ ਰੱਖਣਗੇ।
ਹੂੰ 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 ਬਿਲਕੁਲ, ਆਪਣੀ ਗੱਲ ਕਰਨ ਦਾ ਹੱਕ ਦਿੱਤਾ ਹੈ। ਜੀ। ਹੂੰ
ਇਸੇ ਲਈ ਉਹ ਇਕੱਠੇ ਹੋ ਕੇ ਇੱਕ ਸਮੂਹ ਦੇ ਰੂਪ ਦੇ ਵਿੱਚ, ਸਮੂਹ ਦੇ ਏਕੇ ਦੇ ਰੂਪ ਦੇ ਵਿੱਚ ਉਹ ਆਪਣੀਆਂ ਇਹਨਾਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਨੇ, ਤਾਂ ਕਿ ਉਹਨਾਂ ਦੀ ਗੱਲ ਜਿਹੜੀ ਆ ਇਹ ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚ ਸਕੇ ਕਿ ਲੋਕ ਭੁੱਖੇ ਮਰ ਰਹੇ ਨੇ।
ਹੂੰ ਹੂੰ ਪਹੁੰਚ ਸਕੇ। ਹੂੰ ਹੂੰ
ਅੱਜ ਵੀ ਮਤਲਬ ਆਜ਼ਾਦੀ ਦਿਹਾੜੇ ਤੁਸੀਂ ਮਨਾ ਰਹੇ ਹੋ, ਪਰ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਦਿਨ ਪਰ ਦਿਨ ਹੇਠਾਂ ਨੂੰ ਜਾ ਰਿਹਾ ਜਾ ਰਿਹਾ।
ਹੂੰ ਹੂੰ ਨਿਗਾਰ ਵੱਲ ਜਾ ਰਿਹਾ, ਬਿਲਕੁਲ। ਤੇ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਇਹੋ ਜਿਹੇ ਦਿਨ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਕੇ ਜਿਹੜੀ ਕੋਸ਼ਿਸ਼ ਹੈ ਹੋਰ ਵੀ ਜ਼ਿਆਦਾ ਬਣ ਜਾਂਦੀ ਹੈ ਕਿ ਸ਼ਾਇਦ ਭਾਵਨਾ ਨਾਲ ਜੁੜੇ ਹੋਏ ਇਸ ਦਿਨ ਦੇ ਨਾਲ ਸ਼ਾਇਦ ਸਰਕਾਰਾਂ ਦੇ ਕੰਨੀ ਕੋਸ਼ਿਸ਼। ਇਸ ਦੇ ਨਾਲ ਹੀ ਅਰੁਣਦੀਪ ਜੀ, ਦੂਸਰੀ ਖਬਰ ਦੇ ਵੱਲ ਚੱਲਦੇ ਹਾਂ। ਦੂਸਰੀ ਖਬਰ ਇੱਕ ਜ਼ਿਲ੍ਹੇ ਦੇ ਇਲਾਕੇ ਦੇ ਵਿੱਚੋਂ ਆਈ ਹੈ। ਖਬਰ ਹੈ ਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਨੇ ਰਾਜਪੁਰਾ ਬਲਾਕ ਦੇ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਦਾ ਚਾਰਜ ਸੰਭਾਲ ਰਹੇ ਬੰਦੀਪ ਸਿੰਘ ਨੂੰ ਤੁਰੰਤ ਪ੍ਰਭਾਵ ਦੇ ਨਾਲ ਮੁਅੱਤਲ ਕਰ ਦੇਣ ਦੇ ਨਿਰਦੇਸ਼ ਦੇ ਦਿੱਤੇ ਨੇ। ਹੁਣ ਉਸ ਨੂੰ ਮੁਅੱਤਲ ਕਿਉਂ ਕੀਤਾ ਗਿਆ, ਉਹਦੇ ਬਾਰੇ ਜੋ ਜਾਣਕਾਰੀ ਹੈ ਕਿ ਬੀਡੀਪੀਓ ਰਾਜਪੁਰਾ ਬੰਦੀਪ ਸਿੰਘ ਨੇ ਬਲਾਕ ਦੇ ਸਰਪੰਚ, ਪੰਚ, ਪੰਚਾਇਤ ਸਕੱਤਰ ਤੇ ਨੂੰ ਸਾਰਿਆਂ ਨੂੰ ਇੱਕ ਵੀਡੀਓਜ਼ ਤੇ ਇੱਕ ਪੱਤਰ ਜਿਹੜਾ ਆ ਉਹ ਭੇਜਿਆ ਸੀ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਪੰਜਾਬੀ ਦਾ ਇੱਕ ਵਿਸ਼ੇਸ਼ ਅਖਬਾਰ ਲਗਾਓ। ਜਿਵੇਂ ਹੀ ਇਹ ਖਬਰ ਜਿਹੜੀ ਆ ਪਤਾ ਲੱਗਦੀ ਹੈ ਤੇ ਉਹਨਾਂ ਨੂੰ ਮੁਅੱਤਲ ਕਰਨ ਕਰ ਦੇਣ ਦੇ ਜਿਹੜੇ ਨੇ ਆਦੇਸ਼ ਦੇ ਦਿੱਤੇ ਜਾਂਦੇ ਨੇ। ਕੀ ਕਹਿੰਦੇ ਹੋ ਇਸ ਖਬਰ ਬਾਰੇ?
ਸ਼ੀਤਲ ਜੀ, ਗੱਲ ਇਹ ਆ ਵੀ ਮੈਂ ਜਦੋਂ ਸਰਕਾਰੀ ਮੁਲਾਜ਼ਮ ਹੋ ਜਾਂਦਾ, ਇੱਕ ਸਰਕਾਰ ਦਾ ਇੱਕ ਡਿਸਿਪਲਨ ਹੁੰਦਾ ਆ ਵੀ ਉਹਦੇ ਵਿੱਚ ਮੈਂ ਕਿਸੇ ਖਾਸ ਵਰਗ ਵਿਸ਼ੇਸ਼ ਦੇ ਹਿੱਤਾਂ ਦੀ ਗੱਲ ਨਹੀਂ ਕਰਨੀ, ਕਿਸੇ ਖਾਸ ਧਿਰ ਦੀ ਗੱਲ ਨਹੀਂ ਕਰਨੀ, ਚਾਹੇ ਉਹ ਕੋਈ ਪ੍ਰਾਈਵੇਟ ਅਦਾਰੇ ਨੇ, ਚਾਹੇ ਉਹ ਧਰਮ ਆ, ਕੋਈ ਜਾਤ ਆ ਜਾਂ ਕੋਈ ਹੋਰ ਚੀਜ਼ ਆ।
ਹੂੰ ਹੂੰ ਜੀ। ਹੂੰ ਹੂੰ
ਮੇਰਾ ਉੱਥੇ ਜਾ ਕੇ ਫਰਜ਼ ਬਣ ਜਾਂਦਾ ਕਿ ਮੈਂ ਉੱਥੇ ਸਮੂਹ ਦੀ ਗੱਲ ਕਰਾਂ, ਲੁਕਾਈ ਦੀ ਗੱਲ ਕਰਾਂ, ਸਾਰੇ ਵਰਗਾਂ ਦੇ ਹਿੱਤਾਂ ਦੀ ਗੱਲ ਕਰਾਂ।
ਹੂੰ ਹੂੰ ਬਿਲਕੁਲ ਜੀ।
ਤੇ ਤੁਸੀਂ ਸਰਕਾਰੀ ਅਹੁਦੇ ਤੇ ਬੈਠ ਕੇ ਕਿਸੇ ਖਾਸ ਧਿਰ ਦੀ ਨੁਮਾਇੰਦਗੀ ਨਹੀਂ ਕਰ ਰਹੇ ਹੁੰਦੇ।
ਹੂੰ ਹੂੰ
ਇਸ ਬੀ ਡੀ ਪੀ ਓ ਨੇ ਇੱਕ ਜਿਹੜਾ ਗਲਤੀ ਕੀਤੀ ਹੈ, ਜਿਹੜੀ ਵੱਡੀ ਗਲਤੀ ਕੀਤੀ ਹੈ, ਹੋ ਸਕਦਾ ਨਿੱਜੀ ਜੀਵਨ 'ਚ ਇਹਦੀ ਕਿਤੇ ਵੀ ਨਿਸ਼ਠਾ ਹੋ ਸਕਦੀ ਆ, ਕਿਸੇ ਵੀ ਬੰਦੇ ਦੇ ਨਾਲ ਉਹਦਾ ਜੁੜਾਅ ਹੋ ਸਕਦਾ, ਪਰ ਉਹ ਉਸ ਜੁੜਾਅ ਨੂੰ ਹੇਠਲੇ ਪੱਧਰ ਤੇ ਆਪਣੇ ਅਹੁਦੇ ਦੀ ਦੁਰਉਪਯੋਗ ਕਰਕੇ ਉਹ ਉਸ ਜੁੜਾਅ ਦਾ ਪ੍ਰਗਟਾਵਾ ਨਹੀਂ ਕਰ ਸਕਦਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਇੱਥੇ ਇਹੀ ਹੀ ਹੋਇਆ। ਇਸ ਬੀ ਡੀ ਪੀ ਓ ਨੇ ਕੀ ਕੀਤਾ ਕਿ ਇਹਦੇ ਕਿਸੇ ਅਖਬਾਰ ਦੇ ਅਦਾਰੇ ਦੇ ਨਾਲ ਨੇੜਤਾ ਸੀਗੀ ਤੇ ਉਹਦੀ ਅੱਜ ਕੱਲ੍ਹ ਅਖਬਾਰਾਂ ਵੈਸੇ ਹੀ ਕ੍ਰਾਈਸਿਸ 'ਚ ਚੱਲ ਰਹੀਆਂ, ਅਖਬਾਰਾਂ ਵੈਸੇ ਹੀ ਦਿੱਕਤ 'ਚ ਆ, ਅਖਬਾਰਾਂ ਦੀ ਸਰਕੂਲੇਸ਼ਨ ਘੱਟ ਰਹੀ ਆ।
ਹੂੰ ਜੀ। ਜੀ। ਹੂੰ ਹੂੰ
ਉਹ ਇਸ ਸੱਜਣ ਨੇ ਅਖਬਾਰ ਵਧਾਉਣ ਦੀ ਆਪਣੇ ਪੱਧਰ ਤੇ ਕੋਸ਼ਿਸ਼ ਕੀਤੀ ਆ ਕਿ ਵੀ ਸਰਪੰਚਾਂ ਨੂੰ ਕਹਿ ਦੇਵਾਂ ਵੀ ਭਾਈ ਆਹ ਫਲਾਣੀ ਅਖਬਾਰ ਆ ਤੇ ਇਹ ਜਿਹੜੀ ਅਖਬਾਰ ਆ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਲਵਾਓ ਤਾਂ ਕਿ ਥੋੜ੍ਹਾ ਜਿਹਾ ਅਖਬਾਰ ਨੂੰ ਫਾਇਦਾ ਹੋ ਜਾਵੇ।
ਕੀਤੀ। ਹੂੰ ਹੂੰ ਜੀ।
ਅੱਛਾ, ਇਹ ਤਾਂ ਸਿੱਧੇ ਸਿੱਧੇ ਰੂਪ 'ਚ ਸਰਕਾਰੀ ਅਹੁਦੇ ਦਾ ਦੁਰਉਪਯੋਗ ਆ।
ਹੂੰ
ਤੁਹਾਡੀ ਉਸ ਅਖਬਾਰ ਨਾਲ ਨੇੜਤਾ ਹੋ ਸਕਦੀ ਹੈ, ਉਹਦੀ ਤੁਹਾਡੀ ਉਸ ਅਖਬਾਰ ਦੇ ਨਾਲ ਵਿਚਾਰਧਾਰਕ ਸਾਂਝ ਹੋ ਸਕਦੀ ਹੈ, ਉਹ ਗੱਲ ਵੱਖਰੀ ਆ।
ਹੂੰ
ਪਰ ਤੁਸੀਂ ਇੱਕ ਅਹੁਦੇ ਤੇ ਹੁੰਦੇ ਹੋਏ ਇਹ ਜਦੋਂ ਕਰੋਗੇ, ਇੱਕ ਸਿੱਧੇ ਸਿੱਧੇ ਰੂਪ 'ਚ ਦੁਰਉਪਯੋਗ ਆ।
ਹੂੰ
ਇਹਨੂੰ ਜਾਂ ਇੱਕ ਹੋਰ ਟਰਮ ਵੀ ਚੱਲਦੀ ਆ, ਹਿੱਤਾਂ ਦਾ ਟਕਰਾਅ।
ਜੀ।
ਇਹ ਹਿੱਤਾਂ ਦਾ ਟਕਰਾਅ ਵੀ ਦੀ ਵੀ ਗੱਲ ਆਉਂਦੀ ਆ ਵੀ ਤੁਹਾਡੇ ਹਿੱਤ ਹੋਰ ਨੇ, ਕੰਮ ਤੁਸੀਂ ਹੋਰ ਕਰ ਰਹੇ ਨੇ, ਤੇ ਜਦੋਂ ਇਹ ਟਕਰਾਅ ਹੁੰਦਾ ਤੇ ਉਹਦੇ ਵਿੱਚ ਤੁਸੀਂ ਨੁਕਸਾਨ ਕਰ ਰਹੇ ਕਿਸੇ ਇੱਕ ਧਿਰ ਦਾ।
ਹੂੰ ਜਾਂ ਇਵੇਂ ਵੀ ਹੋ ਸਕਦਾ ਹੈ ਕਿ ਉਸ ਕਿਸੇ ਵੀ ਅਦਾਰੇ ਦਾ ਖਾਸ ਨਾਮ ਨਾ ਲੈਂਦੇ, ਇਹ ਕਹਿ ਸਕਦੇ ਸੀਗੇ ਕਿ ਪੰਜਾਬੀ ਭਾਸ਼ਾ ਦੇ ਨਾਲ ਸਾਨੂੰ ਜੁੜਨ ਦੇ ਲਈ ਪੰਜਾਬੀ ਅਖਬਾਰ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਹਾਂ, ਇਹ ਪੰਜਾਬੀ ਅਖਬਾਰਾਂ ਸਾਨੂੰ ਪੜ੍ਹਨੀਆਂ ਚਾਹੀਦਾ, ਇਹ ਤਾਂ ਸੰਭਵ ਸੀਗਾ ਵੀ ਸਾਨੂੰ, ਪਰ ਇੱਦਾਂ ਦੇ ਤੁਸੀਂ ਮਤਲਬ ਇੱਕ ਜਦੋਂ ਤੁਹਾਡੇ ਜਿਹੜੀਆਂ ਚੀਜ਼ਾਂ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆ, ਇੱਦਾਂ ਦੀਆਂ ਚੀਜ਼ਾਂ ਨੂੰ ਤੁਸੀਂ ਲਾਗੂ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ। ਹੂੰ ਬਿਲਕੁਲ। ਹੂੰ
ਇਹ ਇੱਕ ਪਿੰਡ ਦੀ ਪੰਚਾਇਤ 'ਤੇ ਨਿਰਭਰ ਕਰਦਾ ਆ ਜਾਂ ਇੱਕ ਅਦਾਰਿਆਂ 'ਤੇ ਨਿਰਭਰ ਕਰਦਾ ਵੀ ਉਹਨਾਂ ਨੇ ਕੀ ਕਰਨਾ, ਕੀ ਨਹੀਂ ਕਰਨਾ, ਕਿਹੜੇ ਫੈਸਲੇ ਲੈਣੇ, ਕਿਹੜੇ ਫੈਸਲੇ ਨਹੀਂ ਲੈਣੇ।
ਜੀ। ਹੂੰ ਹੂੰ
ਤੁਸੀਂ ਇੱਕ ਅਫਸਰ ਹੋ ਕੇ ਉਹਨਾਂ ਦਾ ਉਹਨਾਂ 'ਤੇ ਚੀਜ਼ਾਂ ਜਿਹੜੀਆਂ ਥੋਪ ਨਹੀਂ ਸਕਦੇ, ਹੈ ਨਾ, ਕਿਉਂਕਿ ਪੰਚਾਇਤਾਂ ਵੀ ਆਪਣੇ ਆਪ 'ਚ ਖੁਦ ਮੁਖਤਿਆਰ ਸੰਸਥਾਵਾਂ ਨੇ, ਤੇ ਜਦੋਂ ਤੁਸੀਂ ਉਹਨਾਂ 'ਤੇ ਥੋਪੋਗੇ ਤਾਂ ਫਿਰ ਗੱਲਾਂ ਤਾਂ ਵਾਇਰਲ ਹੋਣਗੀਆਂ।
ਬਿਲਕੁਲ। ਹੂੰ ਜੀ। ਹੂੰ ਜੀ।
ਜਿਵੇਂ ਇਹਨਾਂ ਦੀ ਆਡੀਓ ਵਾਇਰਲ ਹੋਈ ਤੇ ਉਸ ਤੋਂ ਬਾਅਦ ਸਸਪੈਂਸ਼ਨ ਹੋਈ, ਬਿਨਾਂ ਸ਼ੱਕ ਇਹ ਫੈਸਲਾ ਠੀਕ ਆ, ਮਤਲਬ ਸਰਕਾਰ ਨੇ ਇਹਨਾਂ ਨੂੰ ਸਸਪੈਂਡ ਕੀਤਾ, ਪਰ ਸਾਡੇ ਵੀ ਸਸਪੈਂਸ਼ਨ ਨੂੰ ਲੈ ਕੇ ਵੀ ਬੜਾ ਲੰਬੀ ਚੌੜੀ ਪ੍ਰਕਿਰਿਆ ਆ ਤੇ ਸਸਪੈਂਸ਼ਨ ਤੋਂ ਬਾਅਦ ਫਿਰ ਉਹ ਸਾਰੇ ਸਾਲ ਦੋ ਸਾਲ ਬੰਦਾ ਸਸਪੈਂਡ ਰਹਿੰਦਾ ਆ, ਚਾਰ ਸਾਲ ਪੰਜ ਸਾਲ ਰਹਿੰਦਾ, ਅਲਟੀਮੇਟਲੀ ਉਹ ਬੰਦਾ ਫੇਰ ਸਰਕਾਰੀ ਨੌਕਰੀ 'ਚ ਵਾਪਸੀ ਕਰ ਲੈਂਦਾ।
ਹੂੰ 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 ਜੋ ਅੰਦਰ ਦਾ ਸਿਸਟਮ ਹੈ, ਤੁਸੀਂ ਉਹ ਦੱਸ ਰਹੇ ਹੋ।
ਗੱਲ ਹਾਂ, ਸੋ ਗੱਲ ਇਹ ਹੈ ਵੀ ਸਸਪੈਂਸ਼ਨ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਆ।
ਹੂੰ ਹੂੰ
ਗੱਲ ਇਹ ਹੈ ਵੀ ਵਿਭਾਗੀ ਜਾਂਚ ਜਾਂਚ ਹੋਵੇ, ਤੁਰਤ ਫੁਰਤ ਹੋਣੀ ਚਾਹੀਦੀ ਆ, ਉਹਨੂੰ ਲੰਮ ਲੇਟ ਨਹੀਂ ਕਰਨਾ ਚਾਹੀਦਾ।
ਜੀ ਹੂੰ
ਹੁੰਦਾ ਕੀ ਆ ਵੀ ਇਹ ਇੱਕ ਦੂਜੀ ਨਾਲ ਇੰਗੜੀਆਂ ਪ੍ਰਤਿੰਗੜੀਆਂ ਹੁੰਦੀਆਂ ਅਫਸਰਸ਼ਾਹੀਆਂ ਦੀਆਂ, ਪ੍ਰਭਾਵ ਦਾ ਇਸਤੇਮਾਲ ਕਰਕੇ ਬੰਦਾ ਫੇਰ ਆਪਣੀ ਰੂਟੀਨ 'ਚ ਆ ਜਾਂਦਾ ਆ।
ਹੂੰ
ਬੰਦਾ ਉੱਥੋਂ ਹਟ ਕੇ ਕਿਸੇ ਹੋਰ ਜ਼ਿਲ੍ਹੇ 'ਚ ਚੱਲ ਜੂਗਾ, ਮੁੜ ਕੇ ਦੋ ਚਾਰ ਸਾਲ ਬਾਅਦ ਘੁੰਮ ਕੇ ਫੇਰ ਉਸੇ ਜ਼ਿਲ੍ਹੇ 'ਚ ਆ ਜਾਊਗਾ ਤੇ ਜਿਹਨੇ ਵਾਇਰਲ ਕੀਤੀ ਆ ਜਾਂ ਜਿਹਨਾਂ ਪੰਚਾਂ ਸਰਪੰਚਾਂ ਨਾਲ ਗੱਲ ਹੋਈ ਆ, ਫਿਰ ਉਹਨਾਂ ਦੇ ਨਾਲ ਖੁੰਦਕਾਂ ਕੱਢੂਗਾ।
ਹੂੰ ਵਾਪਸ ਆ ਜਾਂਦਾ ਜੀ। ਹੂੰ ਹੂੰ ਤੇ ਜੀ ਹੂੰ
ਅਸਲ ਦੇ ਵਿੱਚ ਤਾਂ ਚਾਹੀਦਾ ਇਹ ਆ ਕਿ ਇੱਦਾਂ ਦੇ ਮਾਮਲਿਆਂ ਦੀ ਨਿਰਪੱਖ ਜਾਂਚ ਹੋਵੇ, ਤੁਰਤ ਫੁਰਤ ਕਾਰਵਾਈਆਂ ਹੋਣੀਆਂ ਚਾਹੀਦੀਆਂ, ਚੀਜ਼ਾਂ ਨੂੰ ਲੰਮ ਲੇਟ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਇਸੇ ਕਰਕੇ ਸਾਡਾ ਜਿਹੜਾ ਆ ਸਿਸਟਮ ਆ, ਸਾਡਾ ਜਿਹੜਾ ਢਾਂਚਾ ਆ, ਉਹਦਾ ਬੇੜਾ ਗਰਕ ਹੋਇਆ ਪਿਆ ਆ।
ਹੂੰ ਜੀ ਬਿਲਕੁਲ। ਅਰੁਣਦੀਪ ਜੀ, ਅਗਲੀ ਖਬਰ ਦੇ ਵੱਲ ਚੱਲਣ ਤੋਂ ਪਹਿਲਾਂ ਹੁਣ ਵਕਤ ਹੈ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ। ਸੋ ਬ੍ਰੇਕ ਤੋਂ ਬਾਅਦ ਇੱਕ ਵਾਰ ਤੋਂ ਫਿਰ ਹਾਜ਼ਰ ਹੋਵਾਂਗੇ ਲੈ ਕੇ ਪ੍ਰੋਗਰਾਮ ਵਿਚਾਰ ਵਟਾਂਦਰਾ।